ਸੈਕਟਰ 25 'ਚ ਦੇਰ ਰਾਤ ਹੋਈ ਫਾਇਰਿੰਗ ਦੇ ਮਾਮਲੇ ਵਿੱਚ ਸ਼ਿਕਾਇਤਕਰਤਾ ਭੂਰਾ, ਜਿਹੜਾ ਕਿ ਧਨਾਸ ਦਾ ਰਹਿਣ ਵਾਲਾ ਹੈ, ਉਹਦੇ ਵੱਲੋਂ ਦੱਸਣਾ ਹੈ ਕਿ ਵਿਜੇ ਨਾਮ ਦੇ ਸ਼ਖਸ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਹੀ ਉਹਦੇ ਉੱਪਰ ਫਾਇਰਿੰਗ ਕੀਤੀ ਹੈ। ਕੁੱਲ ਦੋ ਫਾਇਰ ਉਹਨਾਂ ਦੀ ਫੋਰਚੂਨਰ ਤੇ ਦੇਰ ਰਾਤ ਕੀਤੇ ਗਏ ਸਨ, ਜਿਹਦੇ ਵਿੱਚੋਂ ਪੁਲਿਸ ਨੂੰ ਇੱਕ ਖੋਲ ਜਿਹੜਾ ਕੀ ਹੈ ਮੌਕੇ ਤੋਂ ਬਰਾਮਦ ਹੋ ਗਿਆ ਸੀ, ਲੇਕਿਨ ਪੁਲਿਸ ਬਾਰ-ਬਾਰ ਜਿਹੜਾ ਕੀ ਹੈ ਦੂਸਰਾ ਖੋਲ ਵੀ ਬਰਾਮਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਪੁਲਿਸ ਨੂੰ ਖੋਲ ਨਹੀਂ ਮਿਲ ਰਿਹਾ। ਇਸ ਤੋਂ ਇਲਾਵਾ ਪੁਲਿਸ ਵੱਲੋਂ ਜਿਹੜਾ ਦੱਸਣਾ ਹੈ, ਪੁਲਿਸ ਦਾ ਕਹਿਣਾ ਵੀ ਅਜੇ ਤੱਕ ਇਹ ਸਾਫ਼ ਨਹੀਂ ਹੋ ਪਾਇਆ ਕਿ ਇਸ ਵਿੱਚ ਵਿਜੇ ਹੀ ਸ਼ਾਮਲ ਹੈ। ਹੁਣ ਵਿਜੇ ਦੀ ਤੁਹਾਨੂੰ ਕ੍ਰਿਮੀਨਲ ਬੈਕਗ੍ਰਾਉਂਡ ਹਿਸਟਰੀ ਥੋੜੀ ਬਹੁਤੀ ਦੱਸ ਦਿੰਦੇ ਹਾਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰ੍ਹਾਂ ਉਹ ਬਦਮਾਸ਼ੀ ਕਰ ਰਿਹਾ ਹੈ ਸ਼ਹਿਰ ਦੇ ਵਿੱਚ, ਕਿਉਂਕਿ ਉਹ ਪੁਲਿਸ ਵਾਸਤੇ ਵੀ ਹੁਣ ਇੱਕ ਵੱਡੀ ਚੁਣੌਤੀ ਬਣ ਚੁੱਕਿਆ ਹੈ। ਵਿਜੇ ਉਹ ਸ਼ਖਸ ਹੈ ਜਿਹੜਾ ਕਿ ਸੈਕਟਰ 11 ਥਾਣਾ ਦੇ ਬੈਡ ਕਰੈਕਟਰ BC ਦੀ ਲਿਸਟ ਵਿੱਚ ਉਹਦਾ ਨਾਮ ਸ਼ਾਮਲ ਹੈ ਤੇ ਇਸ ਵਿੱਚ ਇੱਕ ਵੱਡਾ ਅਪਡੇਟ ਸਾਹਮਣੇ ਆਇਆ ਹੈ। ਵਿਜੇ ਉਹ ਸ਼ਖਸ ਹੈ ਜਿਸ ਨੇ ਆਮ ਆਦਮੀ ਪਾਰਟੀ ਦੀ ਕੌਂਸਲਰ ਪੂਨਮ ਦੇ ਹਸਬੈਂਡ ਦੇ ਉੱਪਰ, ਉਹਦੇ ਪਤੀ ਦੇ ਉੱਪਰ, ਸੰਦੀਪ ਦੇ ਉੱਪਰ ਇਸਨੇ ਫਾਇਰ ਕੀਤਾ ਸੀਗਾ। ਤੇ ਵਿਜੇ ਉਹ ਸ਼ਖਸ ਹੈ ਜਿਸ ਨੇ ਨਾਈਟ ਫੂਡ ਸਟਰੀਟ ਦੇ ਕਾਊਂਟਰ ਨੰਬਰ 1 ਤੇ ਉਸਨੇ 2 ਦਿਨ ਪਹਿਲਾਂ ਹੀ ਇੱਕ ਜਿਹੜਾ ਵਰਕਰ ਹੈ ਉਹਦੇ ਨਾਲ ਉਹਦੀ ਝੜਪ ਹੋ ਜਾਂਦੀ ਹੈ। ਝੜਪ ਤੋਂ ਬਾਅਦ ਉਸਨੇ ਤਿੰਨ ਹਵਾਈ ਫਾਇਰ ਕਰ ਦਿੱਤੇ। ਉਸ ਤੋਂ ਬਾਅਦ ਅਗਲੇ ਹੀ ਦਿਨ ਸੈਕਟਰ 56 ਚ night food street counter number 1 ਦੇ ਮਾਲਕ ਦੇ ਘਰ ਉਸਨੇ ਕੁੱਲ ਚਾਰ ਫਾਇਰ ਕੀਤੇ, ਜਿਹੜੇ ਕਿ ਤਿੰਨ ਗੋਲੀਆਂ ਦਰਵਾਜ਼ੇ ਤੇ ਲੱਗੀਆਂ ਸੀਗੀਆਂ ਤੇ ਤਿੰਨ ਪੁਲਿਸ ਨੂੰ ਖੋਲ ਬਰਾਮਦ ਹੋਏ ਸੀ, ਜਿਹੜਾ ਕਿ ਇੱਕ ਖੋਲ ਘਰ ਦੀ ਰਸੋਈ ਦੇ ਅੰਦਰੋਂ ਵੀ ਬਰਾਮਦ ਕੀਤਾ ਗਿਆ ਸੀ। ਤੇ ਉਸ ਤੋਂ ਬਾਅਦ ਜਿਹੜਾ ਵਿਜੇ ਉਹ ਸ਼ਖਸ ਹੈ ਜਿਹੜਾ ਬਾਅਦ ਚੋਂ ਇੰਸਟਾਗ੍ਰਾਮ 'ਚ ਪੋਸਟ ਪਾ ਕੇ ਜ਼ਿੰਮੇਵਾਰੀ ਲੈ ਲੈਂਦਾ ਕਿ ਗੋਲੀ ਉਸਨੇ ਚਲਾਈ ਹੈ। ਹੁਣ ਫਿਰ ਵਿਜੇ ਦਾ ਨਾਮ ਸਾਹਮਣੇ ਆ ਰਿਹਾ ਹੈ ਕਿ ਵਿਜੇ ਬਾਰ-ਬਾਰ ਸ਼ਹਿਰ 'ਚ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ ਔਰ ਪੁਲਿਸ ਵਾਸਤੇ ਇੱਕ ਵੱਡੀ ਚੁਣੌਤੀ ਵਿਜੇ ਬਣ ਚੁੱਕਿਆ ਹੈ। ਪੁਲਿਸ ਉਹਦੀ ਲਗਾਤਾਰ ਭਾਲ ਸ਼ੁਰੂ ਕਰ ਰਹੀ ਹੈ। ਉਹ ਹੁਣ ਲੋਰੈਂਸ ਬਿਸ਼ਨੋਈ ਦੇ ਨਕਸ਼ੇ ਕਦਮਾਂ ਤੇ ਵੀ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਬਾਰ-ਬਾਰ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਉਹ ਜ਼ਿੰਮੇਵਾਰੀ ਲੈ ਲੈਂਦਾ ਹੈ ਕਿ ਵਾਰਦਾਤ ਉਸਨੇ ਕੀਤੀ ਹੈ। ਹੁਣ ਦੇਖਣਾ ਹੋਏਗਾ ਕਿ ਚੰਡੀਗੜ੍ਹ ਪੁਲਿਸ ਉਸ ਨੂੰ ਕਿੰਨੀ ਦੇਰ 'ਚ ਗ੍ਰਿਫਤਾਰ ਕਰ ਪਾਉਂਦੀ ਹੈ। ਸੈਕਟਰ 25 ਦੇ ਡੰਪਿੰਗ ਗਰਾਊਂਡ 'ਚ ਦੇਰ ਰਾਤ ਇੱਕ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਉਹਦੇ ਵਿੱਚ ਅੱਜ ਸਵੇਰ ਤੋਂ ਹੀ ਚੰਡੀਗੜ੍ਹ ਪੁਲਿਸ ਦੇ ਤਮਾਮ ਅਧਿਕਾਰੀ ਮੌਕੇ ਤੇ ਪਹੁੰਚੇ ਹੈ ਤੇ ਗੋਲੀਆਂ ਦੇ ਖੋਲ ਬਰਾਮਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਸਮੇਂ ਸੈਕਟਰ 25 ਦੇ ਡੰਪਿੰਗ ਗਰਾਊਂਡ ਦੀ ਸੜਕ ਵਿੱਚ DSP central Gurmukh Singh, sector 24 ਚੌਕੀ ਇੰਚਾਰਜ ਸੁਰਿੰਦਰ ਕੁਮਾਰ ਤੇ ਸੈਕਟਰ 11 ਥਾਣਾ ਦੇ ਪ੍ਰਭਾਰੀ ਜੈਵੀਰ ਰਾਣਾ ਤੇ ਹੋਰ ਕਈ ਤਮਾਮ ਅਫਸਰ ਮੌਕੇ ਤੇ ਮੌਜੂਦ ਹੈ ਤੇ CFSL team ਵੀ ਮੌਕੇ ਤੇ ਪਹੁੰਚ ਕੇ ਜਿਹੜੀ ਸਬੂਤ ਹੈ ਉਹ ਇਕੱਠੇ ਕਰਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਤਸਵੀਰਾਂ DainikSavera ਤੇ ਦਿਖਾ ਦਿੰਦੇ ਹਾਂ। ਇਸ ਤੋਂ ਇਲਾਵਾ DSP central ਇੱਥੇ ਮੌਕੇ ਤੇ ਪਹੁੰਚੇ ਹੈ ਤੇ DSP ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਇਹ ਮਾਮਲੇ 'ਚ ਹਾਲੇ ਤੱਕ ਇਹਦੀ ਗ੍ਰਿਫਤਾਰੀ ਹੋਈ ਹੈ। ਸਰ, ਕੀ ਮਾਮਲਾ ਸਰ ਪੂਰਾ?
ਮਾਮਲਾ ਰਾਤੀ ਇਨਫੋਰਮੇਸ਼ਨ ਆਈ ਸੀ 10:30 ਵਜੇ ਕਿ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੇ ਸਾਡੀ ਟੀਮਾਂ, ਅਸੀਂ ਸਾਰੇ ਅਫਸਰ ਇੱਥੇ ਮੌਕੇ ਤੇ ਪਹੁੰਚੇ ਸੀਗੇ ਤੇ ਮੌਕੇ ਤੇ ਸਾਨੂੰ ਇੱਕ ਫੋਰਚੂਨਰ ਵਾਲਾ ਮਿਲਿਆ ਸੀਗਾ ਲੜਕਾ, ਜਿਸ ਨੇ ਦੱਸਿਆ ਵੀ ਇੱਕ ਉਹ ਵਹੀਕਲ ਵਾਲੇ, ਕਾਰ ਵਾਲੇ ਮੇਰੇ ਤੇ ਫਾਇਰਿੰਗ ਕਰਕੇ, ਜੋ ਅਸੀਂ ਸਾਰੀ ਆਪਣੀ ਕਾਰਵਾਈ ਕਰਕੇ FIR ਦਰਜ ਕੀਤੀ ਹੈ ਤੇ ਤਫਤੀਸ਼ ਕਰ ਰਹੇ ਹਾਂ।
ਤੇ ਸਰ, ਇਹ ਜਿਹੜਾ ਭੂਰਾ, ਇਹਦੇ ਉੱਪਰ ਕੋਈ ਗੋਲੀ ਤਾਂ ਇਹਦੇ ਉੱਪਰ ਤਾਂ ਨਹੀਂ ਲੱਗੀ ਕੋਈ ਗੋਲੀ?
ਨਹੀਂ, ਉਹਦੇ ਤੇ ਕੋਈ ਨਹੀਂ, ਤਾਂ ਸੇਫ ਹੈ ਬਿਲਕੁਲ, ਗੱਡੀ ਦੇ ਉੱਪਰ ਹੀ ਲੱਗੀ ਆ।
ਤੇ ਇਹਦੇ ਵਿੱਚ ਸਰ ਵਿਜੇ ਨਾਮ ਦਾ ਹੀ ਨਾਮ ਸਾਹਮਣੇ ਆ ਰਿਹਾ ਜਿਹੜਾ ਬਾਰ-ਬਾਰ।
ਨਹੀਂ, ਅਜੇ ਤੱਕ ਕੁਝ ਨਹੀਂ ਕਹਿ ਸਕਦੇ ਜੀ, ਅਸੀਂ ਤਫਤੀਸ਼ ਕਰ ਰਹੇ ਹਾਂ, ਹਲੇ ਕਿਸੇ ਦਾ ਕੋਈ ਆਇਡੈਂਟੀਫਾਈ ਨਹੀਂ ਹੋ ਰਹੇ ਬੰਦੇ। ਬਾਕੀ ਫੁਟੇਜ ਵਗੈਰਾ ਸਾਰੇ ਦੇਖ ਰਹੇ ਹਾਂ, ਹਲੇ ਕਿਸੇ ਦਾ ਨਾਂ ਨਹੀਂ ਹੈਗਾ ਸਾਹਮਣੇ।
ਤੇ ਕਿੰਨੇ ਸਰ ਖੋਲ ਬਰਾਮਦ ਹੋਏ ਹੁਣ ਤੱਕ?
ਖੋਲ ਇੱਕ ਬਰਾਮਦ ਹੋਇਆ ਮੌਕੇ ਤੋਂ, ਬਟ ਗੱਡੀ ਤੇ ਦੋ ਨਿਸ਼ਾਨ ਲੱਗ ਰਹੇ ਆ। ਬਾਕੀ ਤਫਤੀਸ਼ ਕਰ ਰਹੇ ਹਾਂ। CFSL ਦੀ ਟੀਮ ਤੁਹਾਡੇ ਸਾਹਮਣੇ ਆਈ ਹੋਈ ਹੈ। ਸਾਰੀ ਕਾਰਵਾਈ ਕਰਕੇ ਅੱਗੇ ਫੁਟੇਜ ਵਗੈਰਾ, ਸਾਰੇ ਕੈਮਰੇ ਵਗੈਰਾ ਤੇ ਹੋਰ ਜਿਹੜੀ ਸਾਡੀ ਪ੍ਰੋਸੈਸ ਹੈਗਾ, ਉਹਨੂੰ ਪੂਰਾ ਕਰਕੇ ਜਲਦੀ ਅਸੀਂ ਉਹਨੂੰ ਕਾਬੂ ਕਰ ਲਾਂਗੇ।
ਤੇ ਸਰ, ਪੁਲਿਸ ਇਨਵੈਸਟੀਗੇਸ਼ਨ 'ਚ ਕੁਝ ਸਾਹਮਣੇ ਆਇਆ ਵੀ ਇਹਨਾਂ ਦੀ ਪੁਰਾਣੀ ਰੰਜਿਸ਼ ਹੈ? ਕਹਿੰਦੇ ਕੋਈ ਕਲੱਬ 'ਚ ਝਗੜਾ ਵੀ ਹੋਇਆ ਸੀ, ਸੈਕਟਰ 26 ਦੇ ਕਲੱਬ 'ਚ।
ਦੇਖੋ, ਇਹ ਕਲੱਬ ਦੇ ਵਿੱਚ ਇਹ ਬਾਊਂਸਰ ਵਗੈਰਾ ਸਪਲਾਈ ਕਰਦਾ ਜਿਹੜਾ ਕੰਪਲੇਨੈਂਟ ਹੈ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਹਲੇ ਕਿਸੇ ਨਾਲ ਕੀ ਇਹਦਾ ਕੋਈ ਤੇ ਝਗੜਾ ਹੋਇਆ, ਕੀ ਹੋਇਆ, ਇਹਦੇ ਤੋਂ ਵੀ ਅਸੀਂ ਪੁੱਛਤਾਛ ਕਰ ਰਹੇ ਹਾਂ।
ਇਹ ਸੀ ਸਾਡੇ ਨਾਲ DSP central Gurmukh Singh ji, ਜਿਨ੍ਹਾਂ ਨੇ ਦੱਸਿਆ ਵੀ ਫਾਇਰਿੰਗ ਦਾ ਜਿਹੜਾ ਇਨਸੀਡੈਂਸ ਹੈ, ਉਹ ਰਾਤ ਨੂੰ ਇਨਫੋਰਮੇਸ਼ਨ ਮਿਲੀ ਸੀ, ਜਿਸ ਤੋਂ ਬਾਅਦ ਇੱਕ ਫੋਰਚੂਨਰ ਗੱਡੀ ਤੇ ਤਾਬੜਤੋੜ ਫਾਇਰਿੰਗ ਕੀਤੀ ਗਈ ਸੀ ਤੇ ਪੁਲਿਸ ਨੂੰ ਇੱਕ ਖੋਲ ਜਿਹੜਾ ਕੀ ਹੈ ਮੌਕੇ ਤੋਂ ਬਰਾਮਦ ਹੋ ਗਿਆ ਸੀ। ਪੁਲਿਸ ਟੀਮ ਲਗਾਤਾਰ ਜਿਹੜੀ CCTV ਕੈਮਰੇ ਦੀ ਫੁਟੇਜ ਖੰਗਾਲਣ ਦੀ ਕੋਸ਼ਿਸ਼ ਕਰ ਰਹੀ ਹੈ। CFSL team ਇੱਥੇ ਪਹੁੰਚ ਗਈ, ਜਿਹੜੇ ਕਿ ਮੌਕੇ ਤੋਂ ਸਬੂਤ ਇਕੱਠੇ ਹੋਏ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਤੁਹਾਨੂੰ ਤਸਵੀਰਾਂ DainikSavera ਤੇ ਦਿਖਾ ਦਿੰਦੇ ਹਾਂ। ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜੇ ਕਿ ਅਣਪਛਾਤੇ ਹਮਲਾਵਰ ਸੀ, ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ, ਉਹਨਾਂ ਖਿਲਾਫ ਜਿਹੜਾ ਕੀ ਹੈ ਕੇਸ ਦਰਜ ਕਰ ਲਿਆ ਗਿਆ ਹੈ ਤੇ ਜਲਦ ਤੋਂ ਜਲਦ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और WhatsApp channel पर।